ਸੋਸ਼ਲ ਮੀਡੀਆ ਤੇ ਵਿਵਾਦਾਂ ਦੇ ਵਿੱਚ ਰਹਿਣ ਵਾਲਾ ਰਫਤਾਰ ਰਾਏ, ਜਿਸ ਦੇ ਵੱਲੋਂ ਇੱਕ ਨਕਲੀ ਪੁਲਿਸ ਵਾਲਾ ਫੜਿਆ ਗਿਆ ਤੇ ਮੌਕੇ ਤੇ ਹੀ ਹੰਗਾਮਾ ਹੋ ਗਿਆ। ਦਰਅਸਲ ਟ੍ਰੈਫਿਕ ਮੁਲਾਜ਼ਮ ਨੇ ਰਫਤਾਰ ਰਾਏ ਦਾ ਚਲਾਨ ਕੀਤਾ, ਜਿਸ ਦੌਰਾਨ ਕਿ ਰਫਤਾਰ ਰਾਏ ਦਾ ਕਹਿਣਾ ਹੈ ਕਿ ਐਸਆਈ ਟ੍ਰੈਫਿਕ ਮੁਲਾਜ਼ਮ ਦੇ ਨਾਲ ਮੌਜੂਦ ਇੱਕ ਵਿਅਕਤੀ ਨਕਲੀ ਪੁਲਿਸ ਵਾਲਾ ਹੈ, ਜਿਸ ਦੇ ਵੱਲੋਂ ਖਾਕੀ ਪਹਿਰਾਵਾ ਵੀ ਪਾਇਆ ਗਿਆ। ਤਾਂ ਸੋਸ਼ਲ ਮੀਡੀਆ ਤੇ ਆਏ ਦਿਨ ਹੀ ਰਫਤਾਰ ਰਾਏ ਸੁਰਖੀਆਂ ਦੇ ਵਿੱਚ ਰਹਿੰਦਾ ਹੈ ਤੇ ਜਦੋਂ ਲੁਧਿਆਣਾ ਪਹੁੰਚਿਆ ਤਾਂ ਫਿਰੋਜ਼ਪੁਰ ਰੋਡ ਦੇ ਉੱਪਰ ਟ੍ਰੈਫਿਕ ਮੁਲਾਜ਼ਮ ਨੇ ਰਫਤਾਰ ਰਾਏ ਨੂੰ ਰੋਕਿਆ ਤੇ ਚਲਾਨ ਕਰ ਦਿੱਤਾ, ਜਿਸ ਤੋਂ ਬਾਅਦ ਏਐਸਆਈ ਟ੍ਰੈਫਿਕ ਮੁਲਾਜ਼ਮ ਪੁਨੀਤ ਦੇ ਨਾਲ ਇੱਕ ਨੌਜਵਾਨ ਖਾਕੀ ਕੱਪੜਿਆਂ ਦੇ ਵਿੱਚ ਆਉਣ ਜਾਣ ਵਾਲੇ ਲੋਕਾਂ ਨੂੰ ਰੋਕ ਰਿਹਾ ਸੀ, ਜਿਸ ਤੋਂ ਬਾਅਦ ਜਦ ਰਫਤਾਰ ਰਾਏ ਦੇ ਵੱਲੋਂ ਉਸ ਕੋਲੋਂ ਪੁੱਛਿਆ ਗਿਆ ਤਾਂ ਉਹ ਮੌਕੇ ਤੋਂ ਭੱਜਦਾ ਹੋਇਆ ਨਜ਼ਰ ਆਇਆ। ਰਫਤਾਰ ਰਾਏ ਦਾ ਕਹਿਣਾ ਹੈ ਕਿ ਨਕਲੀ ਪੁਲਿਸ ਵਾਲਾ, ਸਾਡੇ ਕੋਲ ਸਾਰੇ ਗੱਡੀ ਦੇ ਕਾਗਜ਼ਾਤ ਵੀ ਮੌਜੂਦ ਸਨ, ਪਰ ਫਿਰ ਵੀ ਸਾਡਾ ਚਲਾਨ ਕੀਤਾ ਗਿਆ ਤੇ ਇਸੇ ਦੇ ਨਾਲ ਮੌਕੇ ਤੇ ਹੰਗਾਮਾ ਹੋਇਆ। ਉਧਰ ਦੂਜੇ ਪਾਸੇ ਏਐਸਆਈ ਟ੍ਰੈਫਿਕ ਪੁਨੀਤ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਹੈ ਕਿ ਕੋਈ ਵੀ ਮੁਲਾਜ਼ਮ ਉਹਨਾਂ ਦੇ ਨਾਲ ਨਹੀਂ ਹੈ, ਉਹ ਇਕੱਲੇ ਇੱਥੇ ਡਿਊਟੀ ਦੇ ਰਹੇ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਨੌਜਵਾਨ ਚਲਾਨ ਹੋਣ ਤੋਂ ਬਾਅਦ ਜਾਣਬੁੱਝ ਕੇ ਅਜਿਹੇ ਇਲਜ਼ਾਮ ਲਗਾ ਰਿਹਾ ਹੈ।
ਲੈ ਗੱਲ। ਹਾਂ ਬਾਈ, ਮੁਲਾਜ਼ਮ ਹੈ ਨਹੀਂ ਤੁਸੀਂ?
ਉਹ ਮੈਂ ਜਾਣਦਾ ਨਹੀਂ ਕੌਣ ਆ, ਤੂੰ ਧੱਕੇ ਨਾਲ ਹੀ ਬਣਾਈ ਜਾਂਦਾ ਉਹਨੂੰ।
ਆ ਮੁਲਾਜ਼ਮ ਹੀ ਹੈ ਨਹੀਂ ਜੀ।
ਮੈਂ ਜਾਣਦਾ ਹੀ ਨਹੀਂ ਉਹਨੂੰ ਕੌਣ ਆ।
ਅੱਛਾ, ਏ ਰੋਕਿਆ ਬਾਈ, ਆ ਬਣਾ ਥੋੜਾ ਜਿਹਾ,
ਤੂੰ ਨਹੀਂ, ਮੈਂ ਰੋਕਿਆ
ਤੁਸੀਂ ਲਾਇਆ, ਇੱਕ ਮਿੰਟ,
ਆ ਬਣਾ, ਹੁਣ ਬਣਾ ਨਾ
ਉਹ ਧੱਕੇ ਨਾਲ ਹੀ
ਫੋਨ ਤਾਂ ਤੁਸੀਂ ਲਾਇਆ, ਫੋਨ ਕੱਢੋ,
ਬਣਾ, ਆ ਬਣਾ।
ਪਤਾ ਨਹੀਂ ਕਿੱਥੋਂ ਬੰਦਾ ਨੂੰ
ਫੋਨ ਕੱਢੋ, ਫੋਨ ਕੱਢੋ। ਮੇਰੀ ਗੱਲ ਸੁਣੋ ਵੀਰੇ, ਇੱਕ ਮਿੰਟ ਰੁਕੋ।
ਆ ਬੰਦੇ ਨੇ ਸਾਡੀ ਗੱਡੀ ਰੋਕੀ, ਆ ਪੱਗ ਬੰਨੀ ਆ ਵੈਬਤੀ, ਹੁਣੇ ਮੁੱਕਰ ਗਿਆ, ਕਹਿੰਦੇ ਸਾਡਾ ਬੰਦਾ ਹੀ ਹੈ ਨਹੀਂ। ਨਹੀਂ, ਤੁਸੀਂ ਕਹਿੰਦੇ ਹੋ ਹੁਣੇ ਸਾਡਾ ਬੰਦਾ ਹੀ ਹੈ ਨਹੀਂ।
ਵੀਰੇ, ਤੁਸੀਂ ਬੰਦਾ ਕਾਹਤੋਂ ਖੜਾਇਆ ਹੋਇਆ?
ਮੈਂ ਤੁਰਿਆ ਜਾਂਦਾ ਨੂੰ ਕਹਿੰਦਾ ਵੀਡੀਓ ਬਣਾ ਲਾ।
ਨਹੀਂ, ਮੈਨੂੰ ਗੱਲ ਦੱਸ, ਮੇਰੀ ਗੱਡੀ ਕਿਹਨੇ ਰੋਕੀ? ਗੱਡੀ ਕਿਹਨੇ ਰੋਕੀ?
ਵੀਰੇ, ਫੋਨ ਤੁਸੀਂ ਲਾਇਆ, ਇਹਨਾਂ ਨੇ ਰੋਕਿਆ।
ਮੇਰਾ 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 ਰੱਖ ਦੇ ਮੇਰਾ। ਕਿਹਨੇ ਲਾਇਆ ਯਾਰ? ਤੁਸੀਂ ਲਾਇਆ ਨਾ?
ਇੱਕ ਮਿੰਟ ਰੁਕ ਜਾ ਵੀਰੇ, ਤੁਹਾਡੀ ਕਾਲ ਚੈੱਕ ਕਰ ਲਓ, ਤੁਹਾਨੂੰ ਮੈਂ ਫੋਨ ਲਾਇਆ?
ਤੁਸੀਂ ਖਾਕੀ ਪੈਂਟ ਤੇ ਆ।
ਨਹੀਂ ਨਹੀਂ, ਮੈਂ ਤਾਂ ਵੀਰੇ ਇੱਕ ਸੁਣ ਲਾ, ਸੁਣ ਲਓ, ਸੁਣ ਲਓ,
ਨਹੀਂ, ਗੱਡੀ ਕਿਉਂ ਰੋਕੀ ਆ? ਗੱਡੀ ਕਿਉਂ ਪਾਈ ਹੋਈ ਆ ਫਿਰ ਥੱਲੇ ਤੱਕ? ਸਿਵਲ ਚ ਨਹੀਂ ਜਾਣਾ ਹੁਣ ਨਹੀਂ ਅਸੀਂ ਆਏ ਸਿਵਲ ਚੋਂ। ਤੁਸੀਂ ਮੁਲਾਜ਼ਮ ਹੋ?
ਤੁਸੀਂ ਕਾਲ ਦਿਖਾ ਲਓ, ਆਪਦੇ ਫੋਨ ਦੀ ਕਾਲ ਦਿਖਾ ਲਓ, ਲਾਸਟ ਕਾਲ, ਲਾਸਟ ਕਾਲ ਦਿਖਾ ਲਓ।
ਤੁਸੀਂ ਮੁਲਾਜ਼ਮ ਹੋ? ਤੁਸੀਂ ਮੁਲਾਜ਼ਮ ਹੋ? ਇਹ ਦੱਸੋ।
ਫੋਨ ਦੀ ਲਾਸਟ ਕਾਲ ਦਿਖਾ ਲਓ, ਦਿਖਾ ਦੂੰ ਵੀਰੇ, ਮੇਰੀ ਗੱਲ ਸੁਣੋ, ਐਵੇਂ ਉਹੀ ਗੱਲ ਨਹੀਂ ਕਰੀ ਹੁੰਦੀ।
ਕਹਿੰਦਾ ਵੀ ਮਾੜੀ ਜਿਹੀ ਵੀਡੀਓ ਬਣਾ ਦੇ, ਮੈਂ ਤੁਹਾਨੂੰ ਜਾਣਦਾ ਹੀ ਨਹੀਂ ਕੌਣ।
ਤੇ ਉਹ ਬੰਦੇ ਨੇ ਸਾਰੀ ਵਰਦੀ ਦਾ ਥੱਲੇ ਤੱਕ ਗੈਟਅਪ ਤੁਹਾਡੇ ਮਹਿਕਮੇ ਵਾਲਾ ਪਾਇਆ ਤੇ ਮੁਲਾਜ਼ਮ ਉਹ ਹੈ।
ਮੈਂ ਜਾਣਦਾ ਹੀ ਨਹੀਂ ਉਹਨੂੰ ਕੌਣ ਆ।
ਅੱਛਾ, ਸਾਡੀ ਗੱਡੀ ਰੋਕ ਕੇ ਤੁਹਾਡੇ ਕੋਲ ਲਿਆਇਆ ਹੁਣ।
ਤੁਸੀਂ ਮੀਡੀਆ ਨੂੰ ਫੋਨ ਤੁਸੀਂ ਮੀਡੀਆ ਨੂੰ ਫੋਨ ਜਿਹੜੇ ਮੈਂ ਕਿਹੜੇ ਕਿਹੜੇ ਲਾਇਆ, ਪੁੱਛੋ ਕਿਤੇ ਕਾਲ ਕਿਹੜਾ ਉਹਨਾਂ ਦੀ ਮੀਡੀਆ ਉਹਦੀ ਕਾਲ ਕਿਹੜਾ ਉਹਦੀ,
ਇਹ ਲੱਗੂ।
ਇੱਧਰ ਲਿਆ ਯਾਰ।
ਉਹ ਵੱਡੇ ਵੀਰ
ਵੀਰੇ, ਬਹਿਸ ਨਾ ਕਰ। ਦੇਖੋ, ਦੱਸੋ।
ਨਹੀਂ ਸੱਦਿਆ ਯਾਰ, ਨਹੀਂ ਹੈਗਾ ਯਾਰ, ਧੱਕੇ ਨਾਲ ਬਣਾ ਰਹੇ ਹੋ ਤੁਸੀਂ ਯਾਰ।
ਪਹਿਲੀ ਵੀਡੀਓ ਦੇ ਵਿੱਚ ਨਾਲ ਹੀ ਖੜਾ, ਕੋਈ ਗੱਲ ਨਹੀਂ।
ਨਾਲ ਖੜਾ ਨਾ, ਨਾਲ ਤਾਂ ਆ ਵੀ ਖੜੇ ਨੇ ਸਾਰੇ।
ਸਾਈਡ ਤੇ ਖੜੇ ਆ, ਕਿੰਨੇ ਖੜੇ ਆ ਵੀ ਨਾਲ ਆ, ਆ ਨਾਲ ਨੇ ਜਿਹੜੇ ਖੜੇ ਨੇ ਯਾਰ, ਕਿਵੇਂ ਛੱਡੀ ਜਾਂਦੇ ਹੋ ਯਾਰ?
ਮੈਂ ਰੋਕਿਆ, ਮੈਂ ਹਲੋ ਮੈਂ ਰੋਕਿਆ, ਚਲਾਨ ਮੈਂ ਕੀਤਾ,
ਆ ਵਾ ਪਾਣੀ ਦੀ।
ਸਾਈਡ ਤੇ ਖੜੇ ਉਹ ਤੁਸੀਂ ਤਾਂ ਇੱਥੇ ਖੜੇ ਸੀਗੇ, ਇੱਥੇ ਖੜੇ ਸੀ,
ਚਲਾਨ ਮੈਂ ਕੀਤਾ।
ਆ ਆ ਦੇਖੀ।
ਠੀਕ ਆ ਨਾ?
ਵੀਰੇ, ਝੂਠ ਨਾ ਬੋਲੋ, ਸੌ ਖਾ ਲਓਗੇ ਗੁਰਦੁਆਰੇ,
ਤੁਸੀਂ ਨਾ ਨਾ ਨਾ, ਝੂਠ ਨਾ ਬੋਲੋ।
ਭੱਜ ਗਿਆ।
ਰੱਬ ਤੋਂ ਡਰੋ ਤੁਸੀਂ।
ਗੁਰਦਾਰ ਦੀ ਸਹੁੰ ਖਾਓਗੇ?
ਨਹੀਂ ਨਹੀਂ ਵੀ ਉਹ ਬੰਦੇ ਨੇ ਹੱਥ ਦਿੱਤਾ।
ਗੁਰਦਾਰ ਦੀ ਸਹੁੰ ਖਾਓ ਵੀ ਉਹ ਬੰਦਾ ਨੇ ਹੱਥ ਨਹੀਂ ਦਿੱਤਾ।
ਮੈਂ ਨਹੀਂ ਤੁਹਾਨੂੰ ਦਿੱਤਾ, ਮੈਂ ਰੋਕਿਆ।
ਨਹੀਂ, ਗੁਰਦਾਰ ਦੀ ਸਹੁੰ ਖਾਓ ਇੱਥੇ।
ਤੂੰ ਬੋਲ ਯਾਰ।
ਬਾਈ ਜੀ, ਉਹ ਨਕਲੀ ਪੁਲਿਸ ਵਾਲਾ ਕਹਿ ਰਹੇ ਸੀ।
ਉਹ ਨਕਲੀ ਪੁਲਿਸ ਵਾਲਾ ਬਾਈ, ਉਹ ਨਕਲੀ ਪੁਲਿਸ ਵਾਲਾ ਨਾਲ ਖੜ ਕੇ ਇਹਨਾਂ ਦੇ ਡਿਊਟੀ ਕਰ ਰਿਹਾ ਹੈਗਾ। ਆ ਮੀਡੀਆ ਆਪ ਹੀ ਸੱਦ ਕੇ ਆਪ ਹੀ ਫਸ ਗਏ। ਹੁਣ ਉਹ ਨਕਲੀ ਪੁਲਿਸ ਵਾਲਾ ਇਹਨਾਂ ਨੇ ਭਜਾਤਾ, ਨਕਲੀ ਪੁਲਿਸ ਵਾਲਾ ਇਹਨਾਂ ਨੇ ਭਜਾਤਾ। ਹੁਣ ਦੇਖ,
ਖਾਕੀ ਪੱਗ ਬੰਨੀ ਤੇ ਖਾਕੀ ਪੈਂਟ ਪਾਈ ਏ, ਉਹੀ ਬੂਟ ਪਾਏ।
ਹਾਂਜੀ, ਖਾਕੀ ਪੈਂਟ ਪਾਈ ਸੀ ਤੇ ਉਹੀ ਕਾਲੇ ਬੂਟ ਪਾਏ ਸੀ, ਖਾਕੀ ਪੱਗ ਬੰਨੀ ਸੀ, ਇਹਨਾਂ ਦੇ ਨਾਲ
ਹਾਂ,
ਮੈਂ ਤਾਂ ਇਹਦੇ ਤੇ ਹੋਰ ਦਸ ਬੰਦੇ ਇੱਥੇ ਖੜੇ ਹੋਣਗੇ।
ਡਿਊਟੀ ਕਰਾ ਰਿਹਾ ਸੀ ਤੇ ਹੁਣ ਭੱਜ ਗਿਆ ਉਹ। ਆਹ ਹੁਣ ਇਹਨਾਂ ਤੋਂ ਹੁਣ ਗੁਰਦੁਆਰੇ ਦੀ ਸਹੁੰ ਖਵਾਓ।
ਮੈਂ ਜਾਣਦਾ ਨਹੀਂ ਉਹਨੂੰ।
ਖਾਓ ਜੀ ਹੁਣ ਗੁਰਦੁਆਰੇ ਦੀ ਸਹੁੰ, ਗੁਰਦੁਆਰੇ ਦੀ ਸਹੁੰ ਖਾਂਦੇ ਹੋ, ਗੁਰਦੁਆਰੇ ਦੀ ਸਹੁੰ ਖਾਂਦੇ ਹੋ ਤੁਸੀਂ, ਗੁਰਦੁਆਰੇ ਦੀ ਸਹੁੰ ਖਾਂਦੇ ਹੋ, ਗੁਰਦੁਆਰੇ ਦੀ ਸਹੁੰ ਖਾਂਦੇ ਹੋ ਜੀ ਤੁਸੀਂ।
ਮੈਂ ਸਹੁੰ ਖਾਨਾ, ਮੇਰੇ ਨਾਲ ਨਹੀਂ ਹੈਗਾ ਯਾਰ, ਕਮਾਲ ਆ। ਯਾਰ ਮੈਂ ਤੂੰ ਮੈਨੂੰ ਕਿਵੇਂ ਧੱਕੇ ਨਾਲ ਮਨਾ ਰਿਹਾ? ਤੂੰ ਮੈਨੂੰ ਧੱਕੇ ਨਾਲ ਕਿਵੇਂ ਮਨਾ ਰਿਹਾ? ਤੂੰ ਤੂੰ ਮੇਰੇ ਤੇ ਚਲੋ
ਆਪ ਹੀ ਤਾਂ ਕਿਹਾ ਸੀ ਪਹਿਲਾਂ। ਅਸੀਂ ਤਾਂ ਹੱਥ ਜੋੜੀ ਖੜੇ ਆ ਜੀ, ਕੱਲ ਨੂੰ ਮੈਨੂੰ ਪਤਾ ਤੁਸੀਂ ਬਹਾਨਾ ਲੱਭਦੇ ਹੋ ਕੋਈ ਕੇਸ ਪਾਉਣ ਦਾ। ਆਹ ਹੱਥ ਜੋੜ ਕੇ ਕਹਿਣਾ ਗੁਰਦੁਆਰੇ ਦੀ ਸਹੁੰ ਖਾਓ, ਗੁਰਦੁਆਰੇ ਦੀ ਸਹੁੰ ਖਾਓ ਜੀ, ਗੁਰਦੁਆਰੇ ਦੀ ਸਹੁੰ ਖਾਓ ਜੀ, ਗੁਰਦੁਆਰੇ ਦੀ ਸਹੁੰ ਖਾਓ ਜੀ, ਗੁਰਦੁਆਰੇ ਦੀ ਸਹੁੰ ਖਾਓ ਜੀ।
ਕੇਸ ਪਵਾਉਂਗਾ ਮੈਂ, ਕੇਸ ਮੈਂ ਪਵਾਉਂਗਾ। ਆ ਆ ਵੀਡੀਓ ਬਣਾਈ ਆ, ਸੈਸ਼ਨ ਜੱਜ ਦੇ ਲੈ ਕੇ ਚਲਾਨ ਪੇਸ਼ ਹੋਊਂਗਾ। ਮੈਂ ਸਹੁੰ ਕਿਉਂ ਖਾਵਾਂ?
ਆ ਦਿਓ, ਮੈਂ ਗੁਰਦੁਆਰੇ ਦੀ ਸਹੁੰ ਖਾ ਕੇ ਕਹਿਣਾ ਉਹ ਨਕਲੀ ਪੁਲਿਸ ਵਾਲਾ ਨਾਲ ਖੜਾ ਸੀ। ਖਾਣ ਖਾਣ
ਮੇਰੇ ਨਾਲ ਹੀ ਐ ਨਹੀਂ, ਮੈਂ ਜਾਣਦਾ ਨਹੀਂ ਬੰਦਾ। ਮੈਂ
ਗੁਰਦੁਆਰੇ ਦੀ ਸਹੁੰ ਖਾਓ ਜੀ,
ਬਾਈ ਜੀ ਸਵੇਰ ਦਾ ਮੈਂ ਕੱਲਾ ਡਿਊਟੀ ਤੇ ਆ।
ਗੁਰਦੁਆਰੇ ਦੀ ਸਹੁੰ ਖਾਓ ਜੀ,
ਇੱਕ ਕਦਮ ਪਿੱਛੇ ਹੋਈ।
ਦੇਖਿਓ ਵੀਰੇ,
ਗੁਰਦੁਆਰੇ ਦੀ ਸਹੁੰ ਖਾਓ ਜੀ।
ਮੇਰੇ ਨਾਲ ਮੁਲਾਜ਼ਮ ਛੁੱਟੀ ਦਾ, ਮੇਰੇ ਨਾਲ ਨਹੀਂ ਹੈਗਾ ਉਹ।
ਛੁੱਟੀ ਤੇ ਮੁਲਾਜ਼ਮ ਉਹ ਤੁਹਾਡੇ ਨਾਲ ਹੈ ਨਹੀਂ ਸੀ।
ਉਹ ਮੇਰੇ ਨਾਲ ਨਹੀਂ ਹੈਗਾ।
ਆ ਸ਼ਰੇਆਮ ਇੱਥੇ ਮੁੱਕਰੇ, ਆਪ ਹੀ ਮੀਡੀਆ ਬੁਲਾਇਆ ਇਹਨਾਂ ਨੇ। ਕੱਲ ਨੂੰ ਵੱਡੇ ਅਫਸਰ ਕਹਿਣ ਵੀ ਰਫਤਾਰ ਨੇ ਆਪ ਵੀਡੀਓ ਬਣਾਈ ਆ।
ਥੋੜਾ ਪਿੱਛੇ ਅਵਤਾਰ, ਪਿੱਛੇ ਹੋਈ ਥੋੜਾ।
ਸਾਰਾ ਮੀਡੀਆ ਜਿਹੜਾ ਉਹ ਇਹਨਾਂ ਨੇ ਆਪ ਬੁਲਾਇਆ ਤੇ ਆਪ ਹੀ ਫਸ ਗਏ, ਆਪਦੇ ਜਾਲ 'ਚ ਹੀ ਫਸ ਗਏ।
ਆ ਮੈਂ ਇਹਨਾਂ ਦਾ ਹੈਲੋ ਚਲਾਨ ਹੋ ਗਿਆ ਹੁਣ ਘੱਟੋ ਘੱਟ ਵੀਹ ਹਜ਼ਾਰ ਦਾ, ਤੇ ਤਾਂ ਇਹਨਾਂ ਦੇ ਖੁਜਲੀ ਉੱਠ ਰਹੀ ਆ ਵੀ ਮੈਂ ਕਿਸੇ ਤਰੀਕੇ ਨਾਲ ਤੇ ਇਲਜ਼ਾਮ ਲਾਈ।
ਕੀ
ਆਹ ਚਲਾਨ ਆ ਇਹਦਾ, ਆਹ ਚਲਾਨ ਆ ਇਹਦਾ,
ਚਲਾਨ ਭਾਵੇਂ ਦਸ ਹਜ਼ਾਰ ਦਾ ਹੋਰ ਕਰ ਦੋ ਜੀ, ਪਰ ਲੋਕਾਂ ਸਾਹਮਣੇ ਸਾਰਾ ਪਤਾ ਲੱਗ ਗਿਆ।
ਉਹ ਕਹਿੰਦੇ ਡਾਕੂਮੈਂਟ, ਕਹਿੰਦੇ ਡਾਕੂਮੈਂਟ ਸਾਡੇ ਕੋਲ ਹੈਗੇ ਆ।
ਭਾਈ ਹਜੇ ਮੈਂ ਨੰਬਰ ਪਲੇਟ ਵੀ ਲੈ ਕੇ ਆਉਣੀ ਆ,
ਕੋਈ ਡਾਕੂਮੈਂਟ ਨਹੀਂ। ਆਹ ਆਹ ਚਲਾਨ ਕੀਤਾ ਮੈਂ ਇਹਨਾਂ ਵੀਹ ਹਜ਼ਾਰ ਦਾ।
ਨਹੀਂ ਸਰ, ਉਹ ਜਿਹੜਾ ਬੰਦਾ ਟ੍ਰੈਫਿਕ ਵਾਲਾ ਡਿਊਟੀ ਕਰ ਰਿਹਾ,
ਹਜੇ ਮੈਂ ਨੰਬਰ ਪਲੇਟ ਵੀ ਲੈ
ਨਹੀਂ, ਮੇਰੇ ਨਾਲ ਨਹੀਂ ਆਇਆ।
ਤੁਹਾਡਾ ਬੰਦਾ ਹੈ?
ਤੇ ਵੱਡੇ ਅਫਸਰਾਂ ਦੇ ਅੱਗੇ ਬੇਨਤੀ ਆ ਜੀ, ਜਲਦੀ ਤੋਂ ਜਲਦੀ ਕਾਰਵਾਈ ਕੀਤੀ ਜਾਵੇ। ਨਕਲੀ ਮੁਲਾਜ਼ਮ ਨਾਲ ਖੜਾ ਕੇ ਇਹ ਡਿਊਟੀ ਕਰਦੇ ਆ। ਹੁਣ ਦੱਸੋ, ਆਮ ਉਹ ਵੀਡੀਓ ਦੇ ਵਿੱਚ ਕੈਦ ਆ ਜੀ।
ਚਲੋ ਤੁਸੀਂ ਸਾਬਤ ਕਰ ਦਿਓ ਯਾਰ ਮੈਨੂੰ।
ਸਾਬਤ ਕੀ ਕਰਨਾ?
ਤੁਸੀਂ ਉੱਥੋਂ ਉੱਥੋਂ ਜਾ ਕੇ, ਹੈਲੋ, ਉੱਥੋਂ ਜਾ ਕੇ ਕਿਸੇ ਦੀ ਬਣਾ ਲਓਗੇ, ਮੈਨੂੰ ਕੀ ਪਤਾ ਕੌਣ ਆ ਉਹ।
ਜਿੰਨੇ ਮੀਡੀਆ ਵਾਲੇ ਆਏ ਆ, ਜਿੰਨੇ ਬੰਦੇ ਉਦੋਂ ਖੜੇ ਸੀ, ਪੁੱਛ ਲਓ ਇਹਨਾਂ ਤੋਂ। ਉਹ ਪਹਿਲੀ ਵੀਡੀਓ 'ਚ ਵੀ ਹੈਗਾ ਬੰਦਾ, ਜਿੰਨੇ ਬੰਦੇ ਖੜੇ ਆ ਸਾਰੇ ਗਵਾਹ ਨੇ।
ਵੀਡੀਓ ਵੀਡੀਓ ਵਿੱਚ ਆ ਦੋ ਦੋ ਬੰਦਾ ਹੋਰ ਵੀ ਖੜਾ।
ਨਹੀਂ, ਸਾਰੇ ਗਵਾਹ ਨੇ ਜੀ, ਸਾਰਿਆਂ ਨੂੰ ਪਤਾ ਉਹ ਬੰਦਾ ਕੌਣ ਸੀ ਕੌਣ ਨਹੀਂ।
ਭਾਜੀ, ਤੁਹਾਡੇ ਕੋਲ ਤੁਹਾਡੇ ਕੋਲ ਵੀਡੀਓ ਹੈਗੀ ਸਟਾਰਟਿੰਗ ਦੀ, ਜਦੋਂ ਨਾਲ ਖੜਾ ਸੀ ਮੁੰਡਾ?
ਹਾਂਜੀ ਹਾਂਜੀ, ਵੀਡੀਓ ਹੈਗੀ ਆਪਣੀ।
ਬਾ- ਦਿਓ ਜੀ ਸਾਨੂੰ ਉਹ ਵੀਡੀਓ ਦਿਖਾਇਓ।
ਅਸੀਂ ਕੋਈ ਕਾਰਵਾਈ ਨਹੀਂ ਕਰਾਉਣੀ, ਵੀਡੀਓ ਦੇਖ ਕੇ ਅਫਸਰ ਕਾਰਵਾਈ ਕਰਦੇ ਆ ਠੀਕ ਆ, ਨਹੀਂ ਕਰਦੇ ਨਾ ਸਹੀ।
ਠੀਕ ਹੈ, ਧੰਨਵਾਦ।
ਕਿ ਅ, ਹਾਂਜੀ,
ਇਹਨਾਂ ਇਹਨਾਂ ਦੀ ਗੱਡੀ ਰੋਕੀ ਸੀ, ਜਾਲੀਆਂ ਲੱਗੀਆਂ ਹੋਈਆਂ ਸੀਗੀਆਂ, ਨੰਬਰ ਪਲੇਟਾਂ ਹਾਈ ਸਿਕਿਉਰਿਟੀ ਹੈਗੀਆਂ।
ਹੂੰ ਹੂੰ
ਇਹ ਕਹਿੰਦੇ ਵੀ ਸਾਡੀ ਬਣੀ ਹੋਈ ਆ, ਫਲਾਣੀ ਜਗ੍ਹਾ ਤੇ ਪਈ ਆ, ਉੱਥੋਂ ਲਿਆਵਾਂ। ਮੈਂ ਕਿਹਾ ਵੀ ਤੁਸੀਂ ਮੈਨੂੰ ਆਪਣਾ ਮੈਸੇਜ ਚੈੱਕ ਕਰਾ ਦਿਓ ਜੇ ਤੁਹਾਡੀ ਅਪਲਾਈ ਆ, ਜਾਂ ਮੈਨੂੰ ਨੰਬਰ ਪਲੇਟ ਲਾ ਕੇ ਦਿਖਾ ਦਿਖਾ ਦਿਓ।
ਹੂੰ
ਇਹਨਾਂ ਨੂੰ ਦਸ ਪੰਦਰਾਂ ਦਿਨ ਪਹਿਲਾਂ ਮੈਂ ਛੱਡਿਆ ਸੀ। ਇਹ ਕਹਿੰਦੇ ਵੀ ਸਾਡੀ ਕੋਈ ਪ੍ਰੋਬਲਮ ਆ, ਅਸੀਂ ਕਦੇ ਦਿਨ ਚਲਾਵਾਂਗੇ। ਉਦੋਂ ਇਹ ਕਹਿੰਦੇ ਅਸੀਂ ਹਸਪੀਟਲ ਤੋਂ ਆਏ ਹਾਂ।
ਤੁਹਾਡੇ ਕੋਲ ਵੀਹ ਮਿੰਟ ਮੰਗਦੇ ਪਏ, ਕਹਿੰਦੇ ਵੀਹ ਮਿੰਟ ਦਿਓ, ਤੁਹਾਨੂੰ ਡਾਕੂਮੈਂਟ ਦੇ ਦੇਣੇ ਸਾਰੇ।
ਮੈਂ ਕਹਿੰਦਾ ਮੈਂ ਮੈਂ ਇਹਨਾਂ ਨੂੰ ਪੂਰਾ ਦਿਨ ਦਿੰਦਾ ਵਾਂ, ਜੇ ਲਿਆ ਕੇ ਦਿਖਾ ਦੇਣ ਪਲੇਟ ਤਾਂ ਕੋਈ ਜੋ ਮਰਜ਼ੀ ਕਹਿਣ।
ਤੇ ਨਹੀਂ, ਉਹ ਨੌਜਵਾਨ ਕਹਿ ਰਹੇ ਜਾਲੀਆਂ ਲੱਗੀਆਂ।
ਝੂਠ ਬੋਲ ਰਿਹਾ ਭਾਜੀ।
ਇੱਕ ਮਿੰਟ, ਜੇ ਗੱਲ ਕਰੀਏ ਤਾਂ ਸੋਸ਼ਲ ਮੀਡੀਆ ਤੇ ਕਾਫੀ ਹਾਈਲਾਈਟ ਹੈ।
ਹਾਂਜੀ,
ਜੇ ਕੱਲ ਨੂੰ ਉਹਨੂੰ ਥ੍ਰੈਟ ਵੀ ਆ ਰਹੇ, ਜੇ ਇੱਕ ਮਿੰਟ, ਉਹਨੂੰ ਥ੍ਰੈਟ ਵੀ ਆ ਰਹੇ।
ਵੀਰੇ ਮੇਰੀ ਗੱਲ ਸੁਣੋ, ਜੇ ਮੈਂ ਵੀਹ ਮਿੰਟ ਦੇ ਵਿੱਚ ਇੱਥੇ ਜਾਲੀਆਂ ਨਾ ਲੈ ਕੇ ਆਇਆ, ਗੱਡੀ ਮੇਰੀ ਬੌਂਡ ਕੀਤੀ ਜਾਵੇ, ਇਹ ਗੱਲ ਮੈਂ ਕਹਿਣਾ।
ਇੱਕ ਮਿੰਟ ਭਾਜੀ, ਇੱਕ ਮਿੰਟ, ਇੱਕ ਮਿੰਟ, ਤੇ ਉਹ ਉਹ ਉਹਨਾਂ ਦੇ, ਇੱਕ ਮਿੰਟ, ਉਹਨਾਂ ਦੇ, ਇੱਕ
ਮੈਂ ਤਾਂ ਉਹਨੂੰ ਕਿਹਾ ਵੀ
ਨਹੀਂ ਇਹਨਾਂ ਦੇ ਕਾਰਵਾਈ।
ਮਿੰਟ, ਨਹੀਂ, ਉਹ ਕਹਿੰਦੇ ਕਿ ਮੈਨੂੰ ਥ੍ਰੈਟ ਵੀ ਆਉਂਦੇ, ਕੱਲ ਨੂੰ ਕੋਈ ਜਾਨੀ ਨੁਕਸਾਨ ਹੁੰਦਾ ਕੌਣ ਜ਼ਿੰਮੇਵਾਰ ਹੈ?
ਪਰਮਿਸ਼ਨ ਦਿਖਾ ਮੈਨੂੰ। ਮੈਂ ਤਾਂ ਉਹਨਾਂ ਨੂੰ ਕਿਹਾ ਵੀ ਪਰਮਿਸ਼ਨ ਦਿਖਾ ਦਿਓ ਜੇ ਜਾਲੀਆਂ ਦੀ ਆ, ਜਾਂ ਕੋਈ ਮੈਨੂੰ ਅਫਸਰ ਵੱਲੋਂ ਕਿਸੇ ਵੱਲੋਂ ਉਹ ਕਰ ਦਿੰਦਾ।
ਹਾਂ,
ਦਿਖਾ ਦਿਓ ਵੀ ਵੀ ਪਰਮਿਸ਼ਨ ਹੈਗੀ ਆ, ਮੈਂ ਛੱਡ ਦੂੰਗਾ।
ਤੇ ਕੱਲ ਨੂੰ ਉਹਨਾਂ ਨੂੰ ਥ੍ਰੈਟ ਵੀ ਆ ਰਹੇ, ਅੱਗੇ ਥ੍ਰੈਟ
ਇਹ ਤਾਂ ਭਾਜੀ ਦੇਖੋ, ਹੁਣ ਉਹ- ਉਹਨਾਂ ਨੇ ਅਫਸਰਾਂ ਨੂੰ ਕਹਿ ਕੇ ਸਿਕਿਉਰਿਟੀ ਲੈਣੀ ਆ, ਆਪਣੇ ਨਾਲ ਗਨਮੈਨ ਲੈਣ, ਉਹ ਦੇਖਣ, ਪਰ ਕਾਨੂੰਨ ਤਾਂ ਸਾਰਿਆਂ ਵਾਸਤੇ ਇੱਕ ਆ। ਮੇਰੀ ਗੱਡੀ ਖੜੀ ਆ, ਮੈਂ ਕਦੇ ਜਾਲੀ ਨਹੀਂ ਲਗਾਈ, ਸੀਟ ਬੈਲਟ ਲਗਾ ਕੇ ਰੱਖਦਾ, ਨੰਬਰ ਪਲੇਟਾਂ ਮੇਰੀਆਂ ਪ੍ਰੋਪਰ ਨੇ।
ਜਾਨੋਂ ਮਾਰਨ ਦੀ ਧਮਕੀ ਕਿਹਨੇ ਦਿੱਤੀ ਸੀ?
ਡਾਕੂਮੈਂਟ ਜਾਨੋਂ ਮਾਰਨ ਦੀ ਧਮਕੀ ਨਹੀਂ, ਇਹਨੇ ਇਹ ਕਿਹਾ ਸੀ, ਕਹਿੰਦਾ ਮੈਂ ਤੁਹਾਨੂੰ ਟਰੈਪ ਲਾ ਕੇ ਪੰਜ ਦਿਨਾਂ 'ਚ ਫੜੂੰਗਾ। ਮੈਂ ਕਿਹਾ ਵੀ ਕ- ਕਿਸ ਸੰਬੰਧ 'ਚ ਫੜੇਗਾ?
ਤੁਹਾਡੇ ਤੇ ਇਲਜ਼ਾਮ ਵੀ ਲਗਾ ਰਹੇ ਹੋ।
ਉਹ ਲਗਾ ਰਹੇ ਜਦੋਂ ਜਦੋਂ ਆਪਾਂ ਕਿਸੇ ਦਾ ਚਲਾਨ ਕਰਦੇ ਆ ਨਾ, ਹੁਣ ਮੈਂ ਉਹਦੇ ਤਿੰਨ ਚਾਰ ਕਿਸਮ ਦੇ ਚਲਾਨ ਕੀਤੇ ਆ, ਨੰਬਰ ਪਲੇਟ ਦਾ, ਠੀਕ ਆ ਜੀ, ਹਾਈ ਸਿਕਿਉਰਿਟੀ ਪਲੇਟ ਦਾ, ਲਾਇਸੈਂਸ ਦਾ, ਤੇ ਜਿਹੜੇ ਉੱਤੇ ਇੰਨੇ ਚਲਾਨ ਹੋਣਗੇ ਉਹ ਤਾਂ ਇਲਜ਼ਾਮ ਲਗਾਊਗਾ ਜੀ।
ਰਿ- ਰਿਸ਼ਵਤਖੋਰੀ ਦੇ ਇਲਜ਼ਾਮ ਲਾਏ ਤੁਹਾਡੇ ਤੇ।
ਇਲਜ਼ਾਮ ਆ ਦੁਨੀਆ ਦਾ, ਆਪਾਂ ਮੂੰਹ ਥੋੜੀ ਫੜ ਸਕਦੇ, ਜਿੰਨੇ ਮਰਜ਼ੀ ਲਗਾਵੇ।
ਚਲਾਨ ਕਰ ਰਹੇ ਹੋ ਉਹਨਾਂ ਦਾ?
ਮੈਂ ਕਰਤਾ ਹੋਇਆ ਚਲਾਨ ਭਾਜੀ।
ਕਿਸ ਚੀਜ਼ ਦਾ ਚਲਾਨ ਕੀਤਾ ਜੀ?
ਹਾਈ ਸਿਕਿਉਰਿਟੀ ਪਲੇਟ ਦਾ, ਜਾਲੀਆਂ ਦਾ ਤੇ ਲਾਇਸੈਂਸ।
ਤੁਹਾਡੇ ਕੋਲ ਵੀਹ ਮਿੰਟ
ਵੀਹ ਮਿੰਟ ਮੰਗੇ ਆ ਜੀ, ਮੈਨੂੰ ਹਜੇ ਵੀ ਵੀਹ ਮਿੰਟ ਦਿੱਤੇ ਜਾਣ।
ਮੈਨੂੰ ਲਿਆ ਕੇ ਦਿਖਾ ਮੈਂ
ਕੀ ਨਾਮ
ਦੇਖੋ ਜੀ, ਰਫਤਾਰ ਆਏ ਮੇਰਾ ਨਾਮ ਆ। ਵੀਹ ਮਿੰਟ ਦਾ ਮੈਂ ਸਮਾਂ ਮੰਗਿਆ, ਵੀਹ ਮਿੰਟ ਕੋਈ ਬਾਹਲੇ ਨਹੀਂ ਹੁੰਦੇ। ਆ ਸਾਰਾ ਮੀਡੀਆ ਤੁਹਾਨੂੰ ਫੋਨ ਕਰਕੇ ਸਰ ਨੇ ਬੁਲਾਇਆ ਤੇ ਇੱਥੇ ਹੀ ਖੜੇ ਹੋ, ਵੀਹ ਮਿੰਟ ਦਾ ਮੈਨੂੰ ਸਮਾਂ ਦਿਓ। ਗੱਡੀ ਵੀ ਇੱਥੇ ਖੜੀ ਆ, ਜੇ ਮੈਂ ਨੰਬਰ ਪਲੇਟ ਨਾ ਲਿਆਵਾਂ ਤਾਂ ਇਹਨਾਂ ਤੇ ਵੀ ਕਾਰਵਾਈ ਹੋਵੇ। ਦੇਖੋ ਬਾਈ, ਹੁਣ ਨੰਬਰ ਪਲੇਟ ਲਵਾਉਣ ਦੇ ਲਈ ਗੱਡੀ ਮੈਂ ਲੈ ਕੇ ਹੀ ਆਉਂਗਾ, ਹੁਣ ਸਾਈਕਲ ਤੇ ਚੜ੍ਹ ਕੇ ਥੋੜੀ ਆਉਂ ਨੰਬਰ ਪਲੇਟ ਲਵਾਉਣ। ਜੇ ਵੀਹ ਮਿੰਟ ਦਾ ਸਮਾਂ ਦਿੱਤਾ, ਵੀਹ ਮਿੰਟ ਦੇਣੇ ਚਾਹੀਦੇ ਆ। ਅਗਲੀ ਗੱਲ, ਜਗਰਾਵਾਂ ਦੇ ਵਿੱਚ ਇੰਨਾ ਕੁਛ ਹੋਇਆ, ਰਾਤ ਨੂੰ ਬਾਰਾਂ ਵਜੇ ਪਿੱਛੇ ਬੰਦੇ ਪੈਂਦੇ ਆ, ਥਾਣੇ ਮੂਹਰੇ ਜਾਣਾ, ਥਾਣੇ ਨੂੰ ਜਿੰਦਾ ਲਾਇਆ ਹੁੰਦਾਗਾ ਤੇ ਹੁਣ ਚਲੇ ਗਏ। ਉਦੋਂ ਬਾਅਦ ਦੇ ਵਿੱਚ ਇੱਕ ਹੋਰ ਮੋਟਰਸਾਈਕਲ ਖੜਾ, ਮੈਂ ਕਿਹਾ ਸਰ ਕੱਟੋ ਚਲਾਨ, ਕਹਿੰਦੇ ਮੈਂ ਨਹੀਂ ਕੱਟਣਾ, ਮੈਂ ਕਿਹੜਾ ਰੋਕਿਆਗਾ। ਦੂਜੀ ਗੱਲ, ਉਹ ਬੰਦੇ ਦਾ ਚਲਾਨ ਕਿਉਂ ਨਹੀਂ ਕੱਟਿਆ? ਜੇ ਸੱਚੇ ਹੁੰਦਾ ਫੜ ਕੇ ਚਲਾਨ ਕੱਟਦੇ। ਲੈ ਭਾਈ, ਗਲਤ ਨੂੰ ਗਲਤ ਕਹਿੰਦੇ ਆ, ਸ਼ਰੇਆਮ ਕਹਿੰਦੇ ਆ। ਤੇ ਅਗਲੀ ਗੱਲ ਸੁਣੋ ਜੀ, ਅਗਲੀ ਗੱਲ ਸੁਣੋ। ਹੁਣ ਦੇਖੋ, ਹੁਣ ਪ੍ਰਸ਼ਾਸਨ ਤੋਂ ਮੇਰਾ ਭਰੋਸਾ ਉੱਠ ਚੁੱਕਿਆ, ਕਿਉਂਕਿ ਰਾਤ ਨੂੰ ਵੀਰੇ ਥ੍ਰੈਟ ਤਾਂ ਚਲੋ ਆਉਂਦੇ ਆਉਂਦੇ ਆ, ਉਹਦਾ ਕੋਈ ਚੱਕਰ ਨਹੀਂ।
ਤੁਹਾਨੂੰ ਅੱਗੇ ਥ੍ਰੈਟ ਵੀ ਥ੍ਰੈਟ ਵੀ ਆਏ ਸੀਗੇ? ਅੱਛਾ, ਜੇ ਇਹਨਾਂ ਨੂੰ ਥ੍ਰੈਟ ਆਉਂਦੇ, ਜੇ ਕੱਲ ਨੂੰ ਕੋਈ ਜਾਨੀ ਨੁਕਸਾਨ ਹੋਵੇ, ਕੌਣ ਜ਼ਿੰਮੇਵਾਰ ਹੈ?
ਜਦੋਂ ਪਿੱਛੇ
ਇਹ ਅਫਸਰਾਂ ਦੇ ਪੇਸ਼ ਹੋ ਕੇ ਦੱਸਣ। ਮੈਂ ਤਾਂ ਹੁਣ ਜਿਹੜੇ ਕਾਨੂੰਨ-
ਨਹੀਂ, ਉਹ ਅਫਸਰਾਂ ਨੂੰ ਦੱਸ, ਉਹਨਾਂ ਨੇ ਦੱਸਿਆ
ਦੇਖੋ ਵੀਰੇ,
ਮੈਂ ਤਾਂ ਯਾਰ
ਵੀ ਹੈ।
ਦੱਸਿਆ ਵੀ ਆ, ਰਾਤ ਨੂੰ ਥਾਣੇ ਮੂਹਰੇ ਜਾਣਾ, ਥਾਣੇ ਨੂੰ ਜਿੰਦੇ ਲੱਗੇ ਹੁੰਦੇ ਆ।
ਮੇਰਾ ਮੇ- ਇੱਕ ਮਿੰਟ ਯਾਰ,
ਉਸ ਤੋਂ ਬਾਅਦ ਜਗਰਾਵਾਂ ਦੇ ਵਿੱਚ ਮੈਨੂੰ ਭਰੋਸਾ ਦਵਾਇਆ ਜਾਂਦਾ ਐਸਐਸਪੀ ਸਾਹਿਬ ਤੋਂ, ਉਹ ਬੰਦੇ ਫੜੇ ਜਾਂਦੇ ਆ ਕਿਉਂਕਿ ਉਹਨਾਂ ਨੇ ਖਾਧੀ ਪੀਤੀ ਹੁੰਦੀ ਆ, ਉਹ ਚਲੋ ਉਹਨਾਂ ਨਾਲ ਆਪਣਾ ਹੋ ਜਾਂਦਾ ਸਿਸਟਮ।
ਬਾਈ ਜੀ, ਤੁਸੀਂ ਫੋਨ ਲਾ ਸਕਦੇ ਹੋ ਐਸਐਸਪੀ ਜਗਰਾਉਂ ਨੂੰ?
ਉਦੋਂ ਬਾਅਦ ਦੇ ਵਿੱਚ ਜਗਰਾਵਾਂ ਦੇ ਵਿੱਚ ਇਹ ਉੱਥੋਂ ਦੇ ਡੀਐਸਪੀ ਸਾਹਿਬ ਐਸਐਸਪੀ
ਚੱਲਦੀ ਵੀਡੀਓ 'ਚ ਫੋਨ ਲਾ ਸਕਦੇ ਹੋ? ਨਹੀਂ, ਤੁਸੀਂ ਪੁੱਛ ਗਿੱਛ ਕਰ ਸਕਦੇ ਹੋ? ਤੁਸੀਂ ਪੁੱਛ ਗਿੱਛ ਕਰ ਸਕਦੇ ਹੋ?
ਜੋ ਮੇਰੇ ਅਫਸਰ ਕਹਿਣਗੇ ਮੈਂ ਛੱਡ ਦੂੰਗਾ।
ਸਾਹਿਬ ਨੂੰ ਫੋਨ ਲਾਉਣ ਤੇ ਫੋਨ ਨੂੰ ਫੋਨ ਲਾ ਕੇ
ਤੁਸੀਂ ਪੁੱਛ ਗਿੱਛ ਕਰ ਸਕਦੇ ਹੋ?
ਬਾਈ ਜੀ, ਮੈਂ ਨਹੀਂ ਛੱਡਦਾ।
ਤੁਸੀਂ ਫੋਨ ਲਾਓ ਨਾ ਫਿਰ।
ਪੁੱਛਣ ਵੀ ਜੇ ਮੇਰੇ ਉੱਪਰ ਕੋਈ ਘਟਨਾ ਨਹੀਂ ਹੋਈ, ਵਾਰਦਾਤ ਨਹੀਂ ਹੋਈ, ਜਿਹੜੀ ਮਰਜ਼ੀ ਕਾਰਵਾਈ ਕਰ ਲੈਣ।
ਉਹਨਾਂ ਤੁਹਾਡਾ ਤਾਂ ਆਪਦਾ ਪ੍ਰਸ਼ਾਸਨ ਆ, ਆਪਦੇ ਤੁਹਾਡੇ ਅਫਸਰ
ਤੁਹਾਨੂੰ ਸਮਾਂ ਨਹੀਂ ਦਿੱਤਾ ਗਿਆ ਜਾਂ ਇਸ ਤਰੀਕੇ ਨਾਲ ਚਲਾਨ ਕੱਟਿਆ ਗਿਆ ਹੈ, ਕੀ
ਨਹੀਂ, ਤੁਸੀਂ ਫੋਨ ਲਾਓ ਯਾਰ।
ਦੇਖੋ, ਮੈਨੂੰ ਵੀਹ ਮਿੰਟ ਦਾ ਸਮਾਂ ਨਹੀਂ ਦਿੱਤਾ ਗਿਆ।
ਸਮਝਦੇ ਹੋ?
ਅੱਜ ਮੈਂ ਸਿਰਫ ਤੇ ਸਿਰਫ ਨੰਬਰ ਪਲੇਟ ਲਵਾਉਣ ਆਇਆ ਗੱਡੀ ਤੇ। ਨੰਬਰ ਪਲੇਟ ਲਵਾਉਣ ਦੇ ਲਈ ਮੈਂ ਕਿਹਾ ਸਰ ਜਦ ਵੀ ਨੰਬਰ ਪਲੇਟ ਬਣੀ ਹੋਈ ਆ, ਵੀਹ ਮਿੰਟ ਦਾ
ਤੁਸੀਂ ਨੰਬਰ ਪਲੇਟ ਲਾ ਕੇ ਆਪਣੀ ਦਿਖਾ ਦਿਓ ਨਾ ਅੱਗੇ।
ਇਹ ਇਹ ਕਹਿੰਦੇ ਮੈਨੂੰ ਧਮਕੀ
ਸਮਾਂ ਨਹੀਂ ਦਿੱਤਾ ਮੈਨੂੰ ਆ।
ਭਾਜੀ, ਕਿੱਥੇ ਰਹਿੰਦੇ ਹੋ ਤੁਸੀਂ?
ਦਿੱਤੀ ਕਿ ਤੇਰਾ ਤੁਹਾਡਾ ਟਰੈਪ ਲਾਵਾਂਗੇ ਆਪਾਂ।
ਜੇ ਮੈਂ ਧਮਕੀ ਦਿੱਤੀ ਹੁੰਦੀ, ਇਹਨਾਂ ਨੇ ਮਿੰਟ ਮਾਰਨਾ ਹੀ, ਰਿਕਾਰਡ ਕਰਕੇ ਆਏ ਵੀ ਕਰ ਦੋ।
ਆਹ ਰਿਕਾਰਡਿੰਗ ਆ ਮੇਰੇ ਕੋਲ ਬਾਈ ਜੀ, ਰਿਕਾਰਡਿੰਗ ਆ।
ਅਗਲੀ ਗੱਲ, ਇਹ ਗੱਲ ਪਤਾ ਮੈਂ ਇਹਨਾਂ ਨੂੰ ਕਿਉਂ ਕਹੀ? ਮੈਂ ਕਿਹਾ ਵੀ ਤੁਸੀਂ ਪੰਜ ਪੰਜ ਸੌ ਰੁਪਈਆ ਲੈਂਦੇ ਹੋ, ਪੰਜ ਸੌ ਰੁਪਈਆ ਦੇ ਕੇ ਆ, ਇੱਥੇ ਬਹੁਤ ਬੰਦੇ ਇਹਨਾਂ ਤੋਂ ਜਾਂਦੇ ਆ ਬਾਈ।
ਕਿਹਨੇ ਲਿਆ? ਕਿਹਨੇ ਲਏ ਆ?
ਜੇ ਨਹੀਂ ਤੁਸੀਂ ਲਏ ਆ ਜੀ।
ਤੁਸੀਂ ਕਿੰਨੇ ਦਿੱਤੇ ਆ ਮੈਨੂੰ? ਕਦੋਂ ਲਏ ਆ?
ਹਾਂਜੀ
ਗੁਰਦੁਆਰੇ ਚੜ੍ਹ ਕੇ ਆਪਣੇ ਮਾਂ-ਬਾਪ ਦੀ ਸਹੁੰ ਖਾ ਕੇ ਕਹਿ ਦੋ,
ਬਾਈ, ਗੁਰਦਾਰੇ ਤਾਂ ਇੱਥੇ ਮੇਰੀ ਗੱਲ ਸੁਣੋ, ਰੱਬ ਨੂੰ ਤਾਂ ਅੱਜ ਕੱਲ੍ਹ ਟੱਬ ਦੱਸਦੇ ਆ।
ਚੜ੍ਹ ਕੇ ਕਹਿ ਦੋ ਵੀ ਮੈਂ ਨਹੀਂ ਜੇ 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 ਮੰਨ ਜੇ ਮੰਨਦੇ ਹੋ ਰੱਬ ਨੂੰ,
ਅੱਜ ਕੱਲ੍ਹ ਤਾਂ ਏਡੇ ਏਡੇ ਲੀਡਰ ਗੁਟਕਾ ਸਾਹਿਬ ਦੀਆਂ ਸੌਹਾਂ ਖਾ ਕੇ ਪੰਜਾਬ ਖਾ ਗਏ, ਇੱਥੇ ਤਾਂ ਪੰਜ ਸੌ ਰੁਪਏ ਦੀ ਗੱਲ ਆ ਬਾਈ, ਮੰਨ ਜਾਣਗੇ? ਮੈਨੂੰ ਦੱਸੋ ਤੁਸੀਂ ਜਿਹੜੀ ਗੱਲ ਆ।
ਹਾਂ, ਜੇ ਤੂੰ ਸੱਚਾ ਮਾਰੂ ਸਹੁੰ ਖਾ ਜਾਂ ਮੈਂ ਖਾਨਾ ਸਹੁੰ
ਜੇ ਸੱਚੇ ਹੁੰਦੇ, ਜੇ ਸੱਚੇ ਹੁੰਦੇ ਤੂੰ
ਬਾਈ ਜੀ ਨਾਲ ਆਇਓ।
ਮੈਨੂੰ ਦੱਸੋ ਕਿੱਥੇ ਖਾਵਾਂ
ਤੂੰ ਤੁਸੀਂ ਨਾ ਗੁੱਸਾ ਕਿਉਂ ਕਰਦੇ ਹੋ? ਸੱਚੀ ਉਹਦਾ ਸ਼ਾਂਤ ਰਹੋ।
ਮੈਂ ਯਾਰ, ਮੈਂ ਸਹੁੰ ਖਾਂਦਾ ਯਾਰ, ਮੈਨੂੰ ਦੱਸੋ ਮੈਂ ਕਿੱਥੇ ਸਹੁੰ ਖਾਵਾਂ?
ਦੇਖੋ ਜੀ, ਅਗਲੀ ਗੱਲ ਸੁਣੋ
ਇਲਜ਼ਾਮ ਲੱਗੇ ਜੀ ਪੰਜ ਸੌ ਰੁਪਏ ਦੇ।
ਕੋਈ ਲਾਈ ਜਾਣ, ਮੈਨੂੰ ਜਿੱਥੇ ਜਿੱਥੇ ਕਹਿਣ ਮੈਂ ਸਹੁੰ ਖਾਣ ਨੂੰ ਤਿਆਰ ਨਹੀਂ, ਇਹ ਖਾ ਲਵੇ।
ਤੇ ਇੱਕ ਗੱਲ ਹੋਰ ਸੁਣੋ, ਜੇ ਸੱਚੇ ਆ, ਇਹਨਾਂ ਇਹਨਾਂ ਨੂੰ ਪਤਾ ਵੀ ਸਾਰਾ ਮੀਡੀਆ ਆਇਆ ਹੋਇਆ, ਜੇ ਸੱਚੇ ਆ ਤਾਂ ਮੋਟਰਸਾਈਕਲ ਦੇ ਨੰਬਰ ਪਲੇਟ ਨਹੀਂ ਲੱਗੀ ਸੀ, ਠੀਕ ਆ?
ਜਿਹਦੀ ਜਿਹਦੀ ਸਹੁੰ ਮੈਂ ਕਹੂੰਗਾ ਉਹਦੀ ਖਾਣੀ ਪਊ। ਮੈਂ ਉਹਨੂੰ ਰੋਕਿਆ ਨਹੀਂ, ਮੈਂ ਦੇਖਿਆ ਹੀ ਨਹੀਂ।
ਇਹਨਾਂ ਨੇ ਨਹੀਂ ਰੋਕਿਆ, ਇਹਨਾਂ ਦੇ ਉਹ ਬੰਦੇ ਨੇ ਰੋਕਿਆ, ਉਹ ਨਾਲ ਦਾ ਜਿਹੜਾ ਉਹਦੇ ਪੱਗ ਬੰਨੀ ਖੜਾ, ਇਹਨਾਂ ਦਾ ਆਪਦਾ ਬੰਦਾ ਨਾ।
ਕੋਈ ਬੰਦਾ ਨਹੀਂ, ਸਾਡਾ ਬੰਦਾ ਨਹੀਂ ਹੈਗਾ ਉਹ।
ਮੈਂ ਕਿਹਾ ਸਰ ਜੀ, ਬੰਦੇ ਨੇ ਮੋਟਰਸਾਈਕਲ ਰੋਕਿਆ, ਕੱਟੋ ਚਲਾਨ। ਕਹਿੰਦੇ ਨਹੀਂ ਨਹੀਂ, ਜਾਣ ਦਿਓ, ਆਪਣਾ ਬੰਦਾ। ਆਹ ਖੜੇ ਆ ਜੀ, ਸਾਰਾ ਮੀਡੀਆ ਇੱਥੇ ਗਵਾਹ ਗਾ, ਸਾਰੇ ਬੰਦੇ ਗਵਾਹ ਗਾ, ਬੰਦੇ
ਕਿਹਨੇ ਕਿਹਾ ਆਪਣਾ ਬੰਦਾ? ਓ ਹੈਲੋ, ਕਿਹਨੇ ਕਿਹਾ ਆਪਣਾ?
ਵੱਡੇ ਅਧਿਕਾਰੀਆਂ ਨੂੰ ਕੀ ਕਹਿਣਾ ਚਾਹੋਗੇ?
ਸਾਰੇ ਗਵਾਹ। ਮੈਂ ਅਧਿਕਾਰੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਜੀ ਵੀ ਜੇ ਕਿਸੇ ਬੰਦੇ ਨੇ ਨੰਬਰ ਪਲੇਟ ਲਵਾਉਣ ਜਾਣਾ ਹੈਗਾ, ਉਹਨੂੰ ਵੀਹ ਮਿੰਟ ਦਾ ਸਮਾਂ ਤਾਂ ਦੇ ਦਿਓ। ਨੰਬਰ ਪਲੇਟ ਆਈ ਪਈ ਆ ਰਨੇਜਾ ਪਲੇਟ ਵਾਲਿਆਂ ਦੇ ਪਿੱਛੇ, ਨੰਬਰ ਪਲੇਟ ਹੀ ਲਵਾਉਣੀ ਆ ਸਿਰਫ ਤੇ ਸਿਰਫ।
ਤੇ ਲਿਆ ਕੇ ਤੁਸੀਂ ਦਿਖਾ ਦਿਓ ਇਹਨਾਂ ਨੂੰ, ਦਿਖਾਓ।
ਅਗਲੀ ਮੈਂ ਹੁਣ ਤੁਰ ਕੇ ਜਾਵਾਂ ਜੀ? ਤੁਸੀਂ ਤਾਂ ਚਲਾਨ ਵੀ ਕੱਟਦਾ, ਮੈਂ ਤਾਂ ਵੀਹ ਮਿੰਟ ਦਾ ਸਮਾਂ ਹੀ ਨਹੀਂ ਦਿੱਤਾ।
ਚਲਾਨ ਤਾਂ ਮੈਂ ਕਰਨਾ ਹੀ ਆ ਵੀਰੇ, ਮੈਂ ਤਾਂ ਕਰਨਾ ਹੀ ਆ, ਇਹ ਅੱਜ ਦਾ ਥੋੜੀ ਟਾਈਮ ਹੈ।
ਆਹ ਦੇਖੋ, ਤੇ ਮੈਂ ਵੀਹ ਮਿੰਟ ਦਾ ਸਮਾਂ ਮੰਗਿਆ ਸੀ, ਵੀਹ ਮਿੰਟ ਦਾ ਸਮਾਂ ਤਾਂ ਬੰਦਾ ਦੇ ਸਕਦਾ ਨਾ।
ਬਾਈ ਜੀ, ਤੁਸੀਂ ਜਾਲੀਆਂ ਤੋਂ ਵੀ ਕਿਹਾ ਇਹਨਾਂ ਨੂੰ। ਹਾਂ, ਜਾਲੀ ਤੋਂ ਵੀ ਕਿਹਾ ਵੀ ਜਾਲੀਆਂ ਨਹੀਂ ਲਾਉਣੀ।
ਕੋਈ ਨੁਕਸਾਨ ਹੋਇਆ, ਕੌਣ ਜ਼ਿੰਮੇਵਾਰ ਹੈ?
ਭਾਈ, ਕੀ ਨਾਮ ਹੈ ਤੁਹਾਡਾ? ਕੀ ਕੰਮ ਕਰਦੇ ਹੋ ਤੁਸੀਂ? ਕੀ ਨਾਮ ਕੀ ਹੈ ਤੁਹਾਡਾ?
ਤੁਹਾਨੂੰ ਅੱਗੇ ਥ੍ਰੈਟ ਵੀ ਆਏ ਸੀ, ਅਗਰ ਕੱਲ ਨੂੰ ਕੋਈ ਜਾਨੀ ਨੁਕਸਾਨ ਹੁੰਦਾ ਕੌਣ ਜ਼ਿੰਮੇਵਾਰ ਹੈ?
ਕੀ ਕੰਮ ਕਰਦੇ ਹੋ?
ਚਲਾਨ ਵੀ ਕੱਟਦਾ ਜਿਵੇਂ ਤੁਹਾਨੂੰ।
ਜੇ ਹੀ ਮੇਰਾ ਕੱਲ ਨੂੰ ਨੁਕਸਾਨ ਹੁੰਦਾ, ਜਾਨੀ ਨੁਕਸਾਨ, ਤਾਂ ਅਫਸਰ ਜ਼ਿੰਮੇਵਾਰ ਹੋਣਗੇ ਜੀ, ਆਹ ਅਫਸਰ ਜ਼ਿੰਮੇਵਾਰ ਹੋਣਗੇ।
ਕਰ ਲੈ, ਅਲੱਗ ਕਰ ਲੈ, ਵਿੱਚ ਨਾ ਬੋਲ।
ਬਹੁਤ ਇਹਨਾਂ ਨੇ ਪਰੇਸ਼ਾਨ ਕੀਤਾ ਹੋਇਆ। ਦੇਖੋ ਜੀ, ਆਪਾਂ ਤਾਂ ਪਿਆਰ ਨਾਲ ਗੱਲ ਕਰਦੇ ਆ, ਵੀਹ ਮਿੰਟ ਦਾ ਸਮਾਂ ਨਹੀਂ ਦੇ ਰਹੇ। ਉੱਪਰ ਦੀ ਫੇਰ ਨਾ ਵੱਡੇ ਅਫਸਰਾਂ ਨੇ ਕਹਿਣਾ ਵੀ ਰਫਤਾਰ ਹੈ, ਵੀਡੀਓ ਪਾ ਕੇ ਸੋਸ਼ਲ ਮੀਡੀਆ ਤੇ ਬਦਨਾਮ ਕਰਦਾ ਪ੍ਰਸ਼ਾਸਨ। ਮੀਡੀਆ ਆਪ ਫੋਨ ਲਾ ਕੇ ਸੱਦਿਆ ਇਹਨਾਂ ਨੇ, ਮੈਨੂੰ ਦੇਖ ਕੇ ਫੋਨ ਲਾ ਕੇ ਸੱਦ ਲਿਆ, ਮੀਡੀਆ ਉਹ ਮੀਡੀਆ ਉਹ। ਮੈਂ ਤਾਂ ਆਪ ਚਾਹੁੰਦਾ ਸੀ ਵੀ ਕਾਹਨੂੰ ਸੋਸ਼ਲ ਮੀਡੀਆ ਤੇ ਗੱਲ ਲੈ ਕੇ ਆਣੀ, ਆਪਦਾ ਜਲੂਸ ਆਪ ਕਢਾ ਲਿਆ। ਦੱਸੋ ਹੁਣ ਇੱਥੇ ਦੱਸੋ ਮੇਰੀ ਕੀ ਗਲਤੀ ਆ ਇੱਥੇ?
ਇਹ ਤਾਂ ਮੈਂ ਗਲਤ ਹੂੰ ਤਾਂ ਹੀ ਜਲੂਸ ਕਢਾਊਂ, ਜੇ ਮੈਂ ਸਹੀ ਹਾਂ ਮੇਰਾ ਕਾਹਦਾ ਜਲੂਸ ਹੈ?
ਵੀਡੀਓ ਵਾਈਟ ਰੱਖੋ,
ਤੁਸੀਂ ਡਰ ਕਿਉਂ ਰਹੇ ਹੋ?
ਜਾਲੀਆਂ ਦਾ
ਡਰ
ਵੀਡੀਓ ਦੇਖੋ, ਵਾਈਟ
ਮੈਂ ਚਲਾਨ ਕੀਤਾ
ਕਿਉਂ ਰਹੇ ਹੋ?
ਰੋਡ ਰੱਖੋ ਬਸ।
ਬਾਈ ਜੀ? ਤੁਸੀਂ ਜਾਣਦੇ ਮੈਂ ਕਿਉਂ ਡਰਾਂ ਯਾਰ?
ਫਿਰ ਤੁਸੀਂ ਚਲਾਨ ਕੱਟੋ, ਮੈਨੂੰ ਵੀਹ ਮਿੰਟ ਦਾ ਸਮਾਂ ਦੇ ਦਿਓ ਤੇ ਵੀਹ ਮਿੰਟ ਦਾ ਸਮਾਂ ਦੇ ਦਿਓ ਤੇ ਇੱਥੇ ਹੀ ਸਰ ਖੜੇ ਆ, ਆਪਾਂ ਹੁਣ ਨੰਬਰ ਪਲੇਟ ਲੈ ਕੇ ਆਉਣੀ ਆ ਤੇ ਸਰ
ਮੈਂ ਤੇ ਤੋਂ ਕਿਉਂ ਡਰਾਂ? ਬਾਈ ਜੀ, ਬਾਈ ਜੀ ਤੁਸੀਂ, ਮੈਂ ਨਹੀਂ ਡਰਦਾ, ਮੈਂ ਕੋਲੋਂ ਡਰਦਾ, ਕੋਲੋਂ ਮੈਂ
ਪਰਮਾਤਮਾ ਤੋਂ ਡਰੋ ਜੀ, ਮੇਰੇ ਤੋਂ ਨਾ ਡਰੋ, ਪਰਮਾਤਮਾ ਤੋਂ ਡਰੋ।
ਬਾਈ ਜੀ, ਤੁਸੀਂ ਜਾਲੀਆਂ ਦਾ ਚਲਾਨ ਕੀਤਾ ਵਾ, ਤੁਸੀਂ ਐਸਐਸਪੀ ਸਾਹਿਬ ਨੂੰ ਫੋਨ ਲਗਾ ਸੀ ਵੀ ਇਹਨੂੰ ਦੱਸ ਕੇ ਥ੍ਰੈਟ ਹੈ ਕਿ ਨਹੀਂ?
ਉਹ ਮੈਂ ਬੱਚੇ ਨੂੰ
ਨਹੀਂ, ਫਿਰ ਸਾਹਮਣੇ ਪੁੱਛੋ, ਵੀਡੀਓ ਚੱਲਦੀ ਵੀ ਪੁੱਛੋ ਨਾ।
ਵੀਡੀਓ ਚੱਲਦੀ ਤੇ ਫੋਨ
ਕਾਹਦੇ ਲਈ
ਨਹੀਂ, ਸਾਰੇ ਸਾਹਮਣੇ ਚੱਲ ਕੇ ਸਾਰੇ ਸਾਹਮਣੇ ਚੱਲ ਕੇ।
ਲਾ ਲਓ ਜੀ। ਨਹੀਂ ਹੋਊਗਾ, ਸਾਰੇ ਸਾਹਮਣੇ ਫੋਨ ਲਾਓ ਡੀਐਸਪੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ ਫੋਨ ਲਾਓ।
ਜੱਗ ਯਾਰ ਮੈਂ ਕਰਦਾ ਤੇਰੇ ਕਰਦੀ ਸੱਤ ਵਜੇ ਨਾ ਕਰਦੇ ਨੇ ਭਾਵਾਂ ਦਾ ਬਾਈ ਜੀ,
ਧਮਕੀ ਕਿਉਂ ਦਿੰਦੇ ਹੋ ਜੀ? ਧਮਕੀ ਕਿਉਂ ਦਿੰਦੇ ਹੋ?
ਆਪਣਾ ਨਾਮ ਬੋਲੋ ਜਿਹੜਾ ਕੀ ਹੈ।
ਧਮਕੀ ਕਿਉਂ ਦੇ ਰਹੇ ਵੀ ਧਰਾਵਾਂ ਲਾਊਗਾ, ਐਂ ਕਰੂਗਾ?
ਲਾਊਗਾ ਤਾਂ ਕਰਾਂ।
ਆਹ ਦੇਖ ਲਓ, ਆਹ ਹੁਣ ਵੀਡੀਓ ਦੇ ਵਿੱਚ ਕਹਿ ਰਿਹਾ ਵੀ ਆਹ ਧਰਾਵਾਂ ਲੱਗਦੀਆਂ ਨੇ, ਉਹ ਲੱਗਦੀਆਂ ਨੇ, ਆਹ ਧਮਕੀ ਦੇ ਰਿਹਾ।
ਮੇਰੇ ਵੀ ਕਰਾਉਣ ਲੱਗ
ਨਹੀਂ ਲਾ ਲਓ, ਕੋਈ ਗੱਲ ਨਹੀਂ।
ਕਰਦੇ ਨਹੀਂ ਗੱਲ ਤਾਂ ਨਹੀਂ ਹੈਗੀ, ਉਹ ਗੱਲ ਉਹੀ ਕਰਨੀ
ਨਹੀਂ ਲਾਓ ਤੁਸੀਂ, ਮੈਂ ਤਾਂ ਆਪ ਕਹਿਣਾ ਹਾਂ ਲਾ ਲਓ।
ਭਾਈ ਜੀ, ਇੰਸ਼ੋਰੈਂਸ ਪੋਲਿਊਸ਼ਨ ਲੈ ਕੇ ਆਓ,
ਸਾਰਾ ਕੁਝ ਹੈਗਾ ਜੀ, ਪੂਰਾ ਇੰਸ਼ੋਰੈਂਸ ਹੈਗਾ
ਲਿਆਓ ਚੈੱਕ ਕਰਾਓ।
ਮੇਰੇ ਕੋਲ ਨਹੀਂ ਹੈਗਾ ਕੁਛ ਇਸ ਤਰ੍ਹਾਂ।
ਮੇਰੇ ਕੋਲ ਹੈ,
ਨਹੀਂ, ਗੱਡੀ ਗੱਡੀ ਤੁਸੀਂ ਚਲਾ ਰਹੇ ਹੋ, ਤੁਸੀਂ ਹਾਂਜੀ, ਜਾਓ ਲੈ ਕੇ
ਮੇਰੀ ਨਹੀਂ ਗੱਡੀ ਵੀਰੇ, ਮੇਰੀ ਨਹੀਂ ਇਹਨਾਂ ਦੀ।
ਗੱਡੀ ਮੇਰੀ ਆ।
ਆਓ।
ਪਹਿਲਾਂ ਮੈਂ ਨੰਬਰ ਪਲੇਟ ਲਿਆਵਾਂ ਕਿ ਕਿਹੜੀ ਚੀਜ਼ ਲਿਆਵਾਂ ਪਹਿਲਾਂ ਮੈਨੂੰ ਆਏਂ ਦੱਸੋ।
ਨੰਬਰ ਪਲੇਟ ਬਾਹਰ ਜਾਓ, ਪਹਿਲਾਂ ਇੰਸ਼ੋਰੈਂਸ ਪੋਲਿਊਸ਼ਨ ਲੈ ਕੇ ਆਓ। ਕੋਈ ਨਹੀਂ, ਲਿਆਓ ਦਿਖਾਓ।
ਇੰਸ਼ੋਰੈਂਸ ਪੋਲਿਊਸ਼ਨ ਵੀ ਲੈ ਆਉਣਾ ਮੈਂ।
ਆ ਸਾਰੇ ਜਣੇ ਖੜੇ ਆ, ਲਿਆਓ ਲਿਆਓ।
ਲਿਆ ਲਿਆ, ਰੁਕ ਜਾ ਰੁਕ ਜਾ, ਮੈਂ ਸਾਰਾ ਕੁਝ ਲੈ ਆਉਣਾ, ਮੈਂ ਹੁਣੇ ਕੱਢ ਕੇ ਦਿਖਾ ਦਿੰਦਾ।